ਕੈਪਟਨ ਸਰਕਾਰ ਦੇ ਵਾਅਦਿਆਂ ਦੇ ਖਿਲਾਫ ਇੱਕ ਵੀਡੀਓ ਸੋਸ਼ਲ ਮੀਡੀਆ ਉੱਪਰ ਬੜੀ ਵੱਡੀ ਪੱਧਰ ਉੱਪਰ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਔਰਤਾਂ ਬੋਲੀਆਂ ਅਤੇ ਗਿੱਧੇ ਦੇ ਰਾਹੀਂ ਕੈਪਟਨ ਸਰ ਉੱਪਰ ਇੱਕ ਤੰਜ ਕੱਸ ਰਹੀਆਂ ਹਨ, ਜਿਸ ਦੇ ਸਬੰਧ ਵਿੱਚ ਉਕਤ ਔਰਤਾਂ ਬੜੇ ਹੀ ਭਾਵੁਕ ਤੇ ਵਧੀਆ ਤਰੀਕੇ ਨਾਲ ਕੈਪਟਨ ਸਰਕਾਰ ਨੂੰ ਘੇਰਨ ਦੇ ਤਹਿਤ ਉਹ ਬੋਲ ਪਾ ਰਹੀਆਂ ਹਨ, ਜਿਸ ਵਿੱਚ ਸਮਾਰਟਫੋਨ, ਨੌਕਰੀਆਂ ਅਤੇ ਆਟਾ ਦਾਲ ਸਕੀਮ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਅੱਜ ਚਰਚਾ ਪੂਰੇ ਜ਼ੋਰਾਂ ਉੱਪਰ ਹੈ। ਉਧਰਲੇ ਪਾਸੇ ਕਾਂਗਰਸੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਕਤ ਗਿੱਧਾ ਵਿਰੋਧੀ ਪਾਰਟੀਆਂ ਵੱਲੋਂ ਇੱਕ ਸਾਜ਼ਿਸ਼ ਦੇ ਤਹਿਤ ਪਵਾਇਆ ਗਿਆ ਹੈ, ਜਦਕਿ ਕੈਪਟਨ ਸਰਕਾਰ ਵੱਲੋਂ ਆਪਣੇ ਵਾਅਦਿਆਂ ਨੂੰ ਕਿਸੇ ਹੱਦ ਤੱਕ ਪੂਰਾ ਕੀਤਾ ਜਾ ਰਿਹਾ।
ਇੱਕ ਗੱਲ ਸੁਣ ਛਿੰਦੋ ਕੰਨ ਕਰਕੇ ਨਾ ਮਿੰਦਰੋ, ਬੰਦ ਕਰਤੇ ਨਾ ਮਿੰਦਰੋ, ਚਾਰ ਹਫ਼ਤੇ ਚ ਨਸ਼ੇ ਬੰਦ ਕਰਤੇ ਨਾ ਮਿੰਦਰੋ।
ਚਾਰ ਹਫ਼ਤੇ ਚ ਨਸ਼ੇ ਗੱਪ ਵੱਡੇ ਵੱਡੇ ਮਾਰੇ ਐਵੇਂ ਗੱਲਾਂ ਨਾਲ ਸਾਰੇ, ਗੱਪ ਵੱਡੇ ਵੱਡੇ ਮਾਰੇ ਐਵੇਂ ਗੱਲਾਂ ਨਾਲ ਸਾਰੇ, ਭੇਤ ਖੁੱਲ ਗਏ
ਰਾਜਿਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ ਹੁਣ ਬਸ ਨੀ ਰਾਜਿਆ ਤੇਰੇ, ਸਹੁੰ ਖਾ ਕੇ ਮੁੱਕਰ ਗਏ ਹੁਣ ਬਸ ਨੀ ਰਾਜਿਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ ਹੁਣ ਬਸ ਨੀ ਰਾਜਿਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ ਹੁਣ ਬਸ ਨੀ ਰਾਜਿਆ ਤੇਰੇ।
ਟੈਲੀਫੋਨ ਮਿਲਿਆ ਕੀ ਤੇਰੇ ਮੁੰਡੇ ਨੂੰ ਟੈਲੀਫੋਨ ਮਿਲਿਆ ਕੀ ਤੇਰੇ
ਨਾ ਅੜੀਏ, ਮੁੰਡੇ ਨੂੰ ਨਾ ਅੜੀਏ,
ਕਿੱਕਰਾਂ ਦੀ ਕਦੇ ਵੀ ਨਾ ਹੋਈ ਕੁੜੇ ਡੇਕਾਂ ਵਾਲੀ ਕਿੱਕਰਾਂ ਦੀ ਕਦੇ ਵੀ ਨਾ ਹੋਈ ਕੁੜੇ ਡੇਕਾਂ ਵਾਲੀ ਥਾਣੇ ਤੇ ਕਚਹਿਰੀ ਹੋਵੇ ਨਿੱਤ ਹੇਰਾ ਫੇਰੀ,
ਛਾਂ ਅੜੀਏ, ਛਾਂ ਮਿੰਦਰੋ। ਥਾਣੇ ਤੇ ਕਚਹਿਰੀ ਹੋਵੇ ਹੋਵੇ ਹੇਰਾ ਫੇਰੀ, ਰਾਜਿਆ ਤੇਰੇ,
ਭੇਤ ਖੁੱਲ ਗਏ ਰਾਜ ਸੌ ਖਾ ਕੇ ਮੁੱਕਰ ਗਿਆ ਉੱਥੇ ਅਮਲਾਂ ਦੇ ਹੋਣਗੇ
ਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ ਉੱਥੇ ਅਮਲਾਂ ਦੇ ਹੋਣਗੇ ਤੇਰੇ, ਸਹੁੰ ਖਾ ਕੇ ਮੁੱਕਰ ਗਿਆ ਹੁਣ ਭੁੱਲ ਗਏ ਰਾਜਿਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ ਹੁਣ ਭੁੱਲ ਗਏ ਰਾਜਿਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ ਹੁਣ ਭੁੱਲ ਗਏ ਰਾਜਿਆ ਤੇਰੇ, ਗਿਆ ਹੁਣ ਭੁੱਲ ਗਏ ਰਾਜਿਆ ਤੇਰੇ, ਸਹੁੰ ਖਾ ਕੇ ਮੁੱਕਰ ਗਿਆ।
ਤੂੰ ਸੌਹਾਂ ਖਾ ਕੇ ਮੁੱਕਰ ਝੂਠਾ ਏ ਤੂੰ ਰਾਜਿਆ ਵੇ
ਲਾਰੇ ਲਾਉਣਿਆ ਝੂਠਾ ਵੇ ਰਾਜਿਆ ਤੂੰ ਲਾਰੇ ਲਾਉਣਾ ਏ,
ਤੋਲ ਦੇ ਕੁਫਰ ਵੇ ਤੂੰ ਪੱਟ ਹੋਣਿਆ,
ਆ ਤੋਲ ਦੇ ਕੁਫਰ ਵੇ ਤੂੰ ਪੱਟ ਹੋਣਿਆ,
ਆਟਾ ਦਾਲ ਚਾਹ ਚੀਨੀ ਦੇ ਦੂੰਗਾ ਮੁਖਤ ਐਵੇਂ ਭਰਮ ਗਰੀਬਾਂ ਨੇ
ਖਾ ਲਿਆ ਤੇਰੇ ਲਾਰਿਆਂ ਨੇ, ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ ਵੇ ਤੇਰੇ ਲਾਰਿਆਂ ਨੇ, ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ ਵੇ ਝੂਠੇ ਲਾਰਿਆਂ ਨੇ,
ਲਾਰਿਆਂ ਨੇ ਤੇਰੇ ਸਾਨੂੰ
ਖਾ ਲਿਆ ਵੇ ਝੂਠੇ ਲਾਰਿਆਂ ਨੇ, ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ ਵੇ ਝੂਠੇ ਲਾਰਿਆਂ ਨੇ।
ਹੱਥ ਰੱਖ ਗੁੱਟ ਕੇ ਤੇ ਸੋਹਾ ਖਾਂਦਾ ਸੀ, ਦਮ ਦਮ ਸਾਹਿਬ ਵੱਲ ਹੱਥ ਜਾਂਦਾ ਸੀ,
ਹੱਥ ਰੱਖ ਗੁੱਟ ਕੇ ਤੇ ਸੋਹਾ ਖਾਂਦਾ ਸੀ,
ਦਮ ਦਮ ਸਾਹਿਬ ਵੱਲ ਹੱਥ ਜਾਂਦਾ ਸੀ। ਕੱਲੇ ਕੱਲੇ ਘਰ ਵਿੱਚ ਨੌਕਰੀ ਮੈਂ ਦੇਊ, ਕੱਲੇ ਕੱਲੇ ਘਰ ਵਿੱਚ ਨੌਕਰੀ ਮੈਂ ਦੇਊ, ਗੱਪ ਨਿਕਲੀ ਪੰਜਾਬ
ਲਾਰਿਆਂ ਨੀ ਤੇਰੇ ਲਾਰਿਆਂ ਨੇ, ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ ਨੀ ਤੇਰੇ ਲਾਰਿਆਂ ਨੇ, ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ ਨੀ ਤੇਰੇ ਲਾਰਿਆਂ ਨੇ, ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ ਨੀ ਝੂਠੇ ਲਾਰਿਆਂ ਨੇ, ਲਾਰਿਆਂ ਨੇ ਤੇਰੇ ਖਾ ਲਿਆ ਨੀ ਤੇਰੇ ਲਾਰਿਆਂ ਨੇ।
ਚਾਵਾਂ ਨਾਲ ਮੁੰਡੇ ਸੀ ਕਬੱਡੀ ਖੇਲਦੇ, ਜਿੱਦੋ ਜਿੱਦੀ ਰਹਿੰਦੇ ਸੀਗੇ ਡੰਡ ਪੇਲਦੇ। ਚਾਵਾਂ ਨਾਲ ਮੁੰਡੇ ਸੀ ਕਬੱਡੀ ਖੇਲਦੇ, ਜਿੱਦੋ ਜਿੱਦੀ ਰਹਿੰਦੇ ਸੀਗੇ ਡੰਡ ਪੇਲਦੇ। ਖੇਡ ਵੱਲ ਦਿੱਤਾ ਨਾ ਧਿਆਨ ਮਾਂ ਦੇ ਪੁੱਤਾ, ਵਿਹਲੇ ਕਰਕੇ ਤੂੰ ਸ਼ੇਰਾਂ ਨੂੰ
ਖਾ ਲਿਆ ਨੀ ਤੇਰੇ ਲਾਰਿਆਂ ਨੇ, ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ ਨੀ ਝੂਠੇ ਲਾਰਿਆਂ ਨੇ, ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ ਨੀ ਝੂਠੇ ਲਾਰਿਆਂ ਨੇ, ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ ਨੀ ਤੇਰੇ ਲਾਰਿਆਂ ਨੇ।
ਬਿਜਲੀ ਦੇ ਵੱਡੇ ਵੱਡੇ ਬਿੱਲ ਲਾ ਦਿੱਤੇ, ਕਰੀਏ ਦਿਹਾੜੀ ਸਾਡੇ ਵੱਡੇ ਨਾ ਕਿਤੇ।
ਬਿਜਲੀ ਦੇ ਵੱਡੇ ਵੱਡੇ ਬਿੱਲ ਲਾ ਦਿੱਤੇ, ਕਰੀਏ ਦਿਹਾੜੀ
ਸਾਡੇ ਵੱਡੇ ਨਾ ਕਿਤੇ। ਐਡੇ ਐਡੇ ਬਿੱਲ ਦੇਖ ਦਿਲ ਘਬਰਾਵੇ ਸਾਡਾ, ਐਡੇ ਐਡੇ ਦਿਲ ਦੇਖ ਦਿਲ ਘਬਰਾਵੇ, ਝੋਰਾ ਹੱਡਾਂ ਨੂੰ ਗਰੀਬਾਂ ਨੇ ਤਾਂ
ਲਾ ਲਿਆ ਨੀ ਤੇਰੇ ਲਾਰਿਆਂ ਨੇ, ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ ਨੀ ਤੇਰੇ ਲਾਰਿਆਂ ਨੇ, ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ ਨੀ ਤੇਰੇ ਲਾਰਿਆਂ ਨੇ,
ਲਾਰਿਆਂ ਨੇ ਤੇਰੇ ਸਾਨੂੰ
ਖਾ ਲਿਆ ਨੀ ਤੇਰੇ ਲਾਰਿਆਂ ਨੇ, ਲਾਰਿਆਂ ਨੇ ਝੂਠ ਤੈਨੂੰ ਖਾ ਲਿਆ ਨੀ ਤੇਰੇ ਲਾਰਿਆਂ ਨੇ, ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ ਨੀ ਤੇਰੇ ਲਾਰਿਆਂ ਨੇ,
ਲਾਰਿਆਂ ਨੇ ਤੇਰੇ ਸਾਨੂੰ ਖਾ ਲਿਆ
ਤੇਰੇ ਲਾਰਿਆਂ ਨੇ।